ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ, ਭਾਈ ਜਿਹੜੇ ਇਹ ਤੈਨੂੰ ਸਵਾਸ ਮਿਲੇ ਨੇ, ਇਹ ਤੇਰਾ ਧਨ ਹੈ, ਇਹ ਧਨ ਖਰਚ ਕਰਕੇ ਤੂੰ ਨਾਮ ਧਨ ਇਕੱਠਾ ਕਰਨਾ। ਜਿਵੇਂ ਆਪਾਂ ਪਹਿਲਾਂ ਵੀ ਸਰਵਣ ਕੀਤਾ, ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਣੇ ਆ, 10 ਲੱਖ, 20 ਲੱਖ, 30 30, 50 ਲੱਖ ਲਾ ਕੇ ਵੀ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਿਆ ਜਾਂਦਾ ਹੈ। ਇੱਕ ਆਸ ਹੁੰਦੀ ਹੈ ਮਨ ਵਿੱਚ ਕਿ ਜੇ ਅੱਜ 50 ਲੱਖ ਲਾ ਰਹੇ ਹਾਂ ਤੇ 50 ਲੱਖ ਉਹ ਵਾਪਸ ਕਰਕੇ ਅਸੀਂ ਹੋਰ ਬੱਚਾ ਸਾਡਾ ਆਪਣੀ ਮਿਹਨਤ ਕਰਕੇ ਹੋਰ ਕਮਾਵੇਗਾ। ਇਸੇ ਤਰ੍ਹਾਂ ਇਹ ਜਿਹੜੇ ਸਵਾਸ ਨੇ ਪਿਆਰੇ, ਸਵਾਸ ਮਿਲੇ ਨੇ, ਪਾਤਸ਼ਾਹ ਨੇ ਸਵਾਸ ਦਿੱਤੇ ਨੇ 24,000 ਰੋਜ਼, ਤੇ ਨਾਲ ਕਹਿ ਦਿੱਤਾ ਕਿ 24,000 ਸਵਾਸਾਂ ਨੂੰ ਸਫਲਿਆਂ ਕਰਕੇ ਨਾਲ ਨਾਮ ਧਨ ਦੀ ਕਮਾਈ ਕਰਨੀ ਹੈ, ਸੰਗਤ ਦੀ ਕਮਾਈ ਕਰਨੀ ਹੈ, ਇਹੀ ਨਾਲ ਜਾਣਾ। ਪਾਤਸ਼ਾਹ ਕਹਿੰਦੇ ਫਿਰ ਤੇਰੇ ਤੋਂ ਪੁੱਛਿਆ ਜਾਣਾ ਹੈ ਕਿ ਚਾਰ ਜਿਹੜੇ ਪਹਿਰ ਤੈਨੂੰ ਦਿਨ ਦੇ ਮਿਲੇ ਸੀ ਉਹ ਵੀ ਤੂੰ ਭੱਜ ਦੌੜ ਕੇ ਗੁਜ਼ਾਰ ਦਿੱਤੇ, ਚਾਰ ਪਹਿਰ ਸੌਂ ਕੇ ਗੁਜ਼ਾਰ ਦਿੱਤੇ, ਉਹ ਬੰਦਿਆ ਇਹ ਸੰਸਾਰ ਤੇ ਆਉਣ ਦਾ ਤੇਰਾ ਮੇਨ ਮਕਸਦ ਕੀ ਸੀ? ਇਹ ਪੁੱਛਿਆ ਜਾਣਾ ਪਿਆਰਿਓ। ਇਹ ਸਵਰਗ ਤੇ ਨਰਕ ਦੁਨੀਆ ਤੇ ਸੰਸਾਰ ਤੇ ਨੇ ਪਿਆਰਿਓ। ਇਹ ਦੁਨੀਆ ਤੇ ਨਰਕ ਤੇ ਸਵਰਗ ਭੋਗਣਾ ਪੈ ਜਾਂਦਾ ਪਿਆਰਿਓ। ਕਈ ਵਾਰ ਕਰਮ ਐਸੇ ਹੋ ਜਾਂਦੇ ਨੇ ਕਿ ਇਹ ਕਰਮਾਂ ਦੇ ਵਿੱਚ, ਇਹ ਦੁਨੀਆ ਵਿੱਚ ਇਹ ਜਨਮ ਛੋਟਾ ਪੈ ਜਾਂਦਾ ਉਹ ਕਰਮਾਂ ਨੂੰ ਭੋਗਣ ਵਾਸਤੇ। ਕਰਮ ਵੱਡੇ ਹੋ ਜਾਂਦੇ ਨੇ ਕਿਉਂਕਿ ਮਾੜੇ ਕਰਮ ਜ਼ਿਆਦਾ ਕਰ ਲੈਂਦੇ ਆ। ਕਈ ਵਾਰ ਇਹ ਜੀਵਨ ਵੀ ਪਿਆਰਿਓ ਘੱਟ ਪੈ ਜਾਂਦਾ ਹੈ, ਇਸ ਕਰਕੇ ਦੁਬਾਰਾ ਆਪਾਂ ਨੂੰ ਜੂਨਾਂ ਵਿੱਚ ਜਾਣਾ ਪੈਂਦਾ, ਹੋਰ ਜਨਮ ਲੈਣੇ ਪੈਂਦੇ ਨੇ ਉਹ ਕਰਮਾਂ ਦਾ ਲੇਖਾ ਦੇਣ ਵਾਸਤੇ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇੱਕ ਸਾਖੀ ਸੁਣੀ ਨਾ, ਬਾਜ ਤੇ ਤਿੱਤਰ ਦੀ ਪਿਆਰਿਓ। ਸਿੱਖਾਂ ਨੇ ਪੁੱਛਿਆ, ਪਾਤਸ਼ਾਹ ਕੀ ਕਰ ਰਹੇ ਹੋ? ਇੱਕ ਹੱਥ ਵਿੱਚ ਬਾਜ ਫੜਿਆ, ਇੱਕ ਹੱਥ ਵਿੱਚ ਤਿੱਤਰ ਫੜਿਆ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਤਿੱਤਰ ਦਾ ਮਾਸ ਬਾਜ ਨੂੰ ਖਵਾ ਰਹੇ ਨੇ ਪਿਆਰਿਓ। ਜੋ ਸੇਵਕਾਂ ਨੇ ਪੁੱਛਿਆ ਤੇ ਪਾਤਸ਼ਾਹ ਕਹਿੰਦੇ, ਇਹ ਜਿਹੜਾ ਤਿੱਤਰ ਹੈ ਨਾ, ਇਹ ਮੇਰਾ ਸਿੱਖ ਹੈ, ਜਿਹੜਾ ਇਹ ਬਾਜ ਹੈ ਇਹ ਇੱਕ ਸੇਠ ਹੈ। ਕਹਿੰਦੇ ਪਾਤਸ਼ਾਹ ਇਹ ਤੇ ਗੱਲ ਹੋਰ ਬਣ ਗਈ ਵੀ ਜਿਹੜਾ ਤੁਹਾਡਾ ਸਿੱਖ ਹੈ ਉਹਨੂੰ ਤਿੱਤਰ ਹੋਣਾ ਚਾਹੀਦਾ ਸੀ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਤਿੱਤਰ ਹੈ ਇਹ ਤੁਹਾਡਾ ਸਿੱਖ ਹੈ, ਤੁਹਾਡੇ ਸਿੱਖ ਨੂੰ ਤੇ ਬਾਜ ਹੋਣਾ ਚਾਹੀਦਾ ਸੀ, ਤੁਸੀਂ ਆਪਣੇ ਸਿੱਖ ਨੂੰ ਤਿੱਤਰ ਦੱਸ ਰਹੇ ਹੋ। ਪਾਤਸ਼ਾਹ ਕਹਿੰਦੇ ਭਾਈ ਇਹਨੇ ਕਰਮ ਐਸੇ ਕਰ ਲਏ ਸੀ ਕਿ ਇਹ ਕਰਮਾਂ ਦੇ ਵਿੱਚ ਇਹਨੇ ਉਧਾਰ ਲਿਆ, ਵਾਪਸ ਨਾ ਮੋੜਿਆ, ਠੱਗੀ ਬੇਈਮਾਨੀ ਕਰਤੀ, ਉਹ ਜੀਵਨ ਇਹਦਾ ਛੋਟਾ ਸੀ, ਇਸ ਕਰਕੇ ਅੱਜ ਇਹਨਾਂ ਦਾ ਲੇਖਾ ਮੁਕਾ ਰਿਹਾ। ਕਈ ਵਾਰ ਐਸਾ ਕਰਮ ਭੋਗਣਾ ਪੈ ਜਾਂਦਾ ਪਿਆਰਿਓ। ਪਾਤਸ਼ਾਹ ਰਾਜਾ ਸਾਹਿਬ ਮਹਾਰਾਜ ਕਹਿੰਦੇ ਜੇ ਤੂੰ ਕਿਤੇ ਮਨ ਕਰਕੇ ਭਾਵਨਾ ਕਰਕੇ ਕਿਸੇ ਗੁਰੂ ਨੂੰ ਵੀ ਮੰਨਣਾ ਪਿਆਰਿਓ, ਜਿੱਥੇ ਭਰੋਸਾ ਹੈ ਨਾ, ਵਿਸ਼ਵਾਸ ਹੈ, ਉੱਥੇ ਭਰੋਸੇ ਨਾਲ ਵਿਸ਼ਵਾਸ ਨਾਲ ਜੁੜੀਏ ਤੇ ਉਸ ਅਕਾਲ ਪੁਰਖ ਪਰਮਾਤਮਾ ਨੇ ਆਪ ਹੀ ਕਾਰਜ ਕਰ ਦੇਣੇ ਨੇ ਪਿਆਰਿਓ।
ਕਿਉਂਕਿ ਰਾਜਾ ਸਾਹਿਬ ਮਹਾਰਾਜ ਤੇ ਜਿਨ੍ਹਾਂ ਭਰੋਸਾ ਰੱਖਿਆ ਨਾ ਪਿਆਰਿਓ, ਉਹ ਕਦੇ ਡੋਲੇ ਨਹੀਂ, ਉਹਨਾਂ ਦੇ ਬੇੜੇ ਡੁੱਬੇ ਨਹੀਂ, ਉਹਨਾਂ ਦੀ ਜ਼ਿੰਦਗੀ ਦੇ ਇਹ ਬੇੜੇ ਪਾਰ ਲੰਘ ਗਏ ਨੇ। ਇਸੇ ਤਰ੍ਹਾਂ ਨਾ ਪਿਆਰਿਓ, ਮਜਾਰਾ ਸਾਹਿਬ ਤੋਂ, ਪਿੰਡ ਮਜਾਰੇ ਤੋਂ ਇੱਕ ਇੰਦਰ ਜਿਹੜਾ ਜਾਤ ਦਾ ਜੱਟ ਸੀ ਪਿਆਰਿਓ, ਪਰ ਰਾਜਾ ਸਾਹਿਬ ਦੇ ਚਰਨਾਂ ਤੇ ਭਰੋਸਾ ਬੜਾ ਸੀ, ਵਿਸ਼ਵਾਸ ਬੜਾ ਸੀ, ਗਰੀਬੀ ਵੀ ਸੀ, ਤਕਰੀਬਨ 2.5 ਕੁ ਖੇਤ ਜ਼ਮੀਨ ਦੇ ਸਨ ਪਿਆਰਿਓ। ਚਾਰ ਪੁੱਤਰ ਹੋਏ ਇਹਨਾਂ ਦੇ, ਚਾਰ ਪੁੱਤਰ ਹੋਏ। ਹੁਣ ਘਰ ਵਿੱਚ ਚਾਰ ਪੁੱਤਰ ਸੀ ਤੇ ਘਰ ਵਿੱਚ ਗਰੀਬੀ ਸੀ, ਤੇ ਗਰੀਬੀ ਕਾਰਨ ਪਿਆਰੇ ਕੋਈ ਪੁੱਤਰਾਂ ਨੂੰ ਰਿਸ਼ਤਾ ਨਹੀਂ ਸੀ ਦੇ ਰਿਹਾ। ਗਰੀਬੀ ਦੇ ਕਾਰਨ ਘਰ ਵਿੱਚ ਕੋਈ ਰਿਸ਼ਤਾ ਨਹੀਂ ਸੀ ਦੇ ਰਿਹਾ। ਚਾਰ ਪੁੱਤਰ ਤੇ ਹੈ ਨੇ, ਪਰ ਉਹ ਪੁੱਤਰਾਂ ਨੂੰ ਵਿਆਹਣਾ ਕਿਵੇਂ ਹੈ, ਉਹਨਾਂ ਦਾ ਰਿਸ਼ਤਾ ਕਿਵੇਂ ਕਰਨਾ ਹੈ, ਕਿਵੇਂ ਸਾਰੇ ਕਾਰਜ ਕਰਨੇ ਨੇ। ਹੁਣ ਜਿਹਨੇ ਆਪਣੀ ਧੀ ਦੇਣੀ ਸੀ, ਉਹਨੇ ਵੇਖਣਾ ਵੀ ਸੀ ਵੀ ਚਾਰ ਪੁੱਤਰ ਨੇ, ਕਿੰਨੀ ਜ਼ਮੀਨ ਆਉਂਦੀ ਹੈ, ਕਿਸ ਤਰ੍ਹਾਂ ਦਾ ਇਹਨਾਂ ਦਾ ਘਰ ਹੈ। ਅੱਜ ਵੀ ਜੇ ਆਪਾਂ ਰਿਸ਼ਤਾ ਕਰਨਾ ਹੋਵੇ, ਸਾਰਾ ਕੁਝ ਚੈੱਕ ਕਰੀਦਾ ਪਿਆਰਿਓ, ਭਾਵੇਂ ਧੀ ਹੈ ਭਾਵੇਂ ਪੁੱਤ ਹੈ, ਚੰਗੀ ਤਰ੍ਹਾਂ ਵੇਖ ਕੇ ਰਿਸ਼ਤਾ ਕਰੀਦਾ। ਜਵਾਨ ਹੋ ਗਏ ਪਿਆਰੇ, ਉਮਰ ਲੰਘਦੀ ਜਾ ਰਹੀ ਹੈ, ਚਾਰੇ ਪੁੱਤਰ ਜਵਾਨ ਹੋਏ, ਕੋਈ ਰਿਸ਼ਤਾ ਨਹੀਂ ਹੋ ਰਿਹਾ। ਸਾਰੇ ਰਿਸ਼ਤੇਦਾਰਾਂ ਨੇ, ਸਾਕ ਸੰਬੰਧੀਆਂ ਨੇ ਸਲਾਹ ਕੀਤੀ, ਕਹਿੰਦੇ ਇਸ ਤਰ੍ਹਾਂ ਤੇ ਉਮਰ ਲੰਘ ਜਾਣੀ ਬੱਚਿਆਂ ਦੀ, ਇਸ ਤਰ੍ਹਾਂ ਕਰੋ ਆਪਾਂ ਮੁੱਲ ਦਾ ਰਿਸ਼ਤਾ ਕਰ ਲੈਂਦੇ ਹਾਂ। ਅੱਜ ਵੀ ਪਿਆਰੇ ਹੁੰਦੇ ਨੇ, ਕਹਿੰਦੇ ਮੁੱਲ ਦਾ ਰਿਸ਼ਤਾ ਕਰ ਲੈਂਦੇ। ਉਹ ਕਿਵੇਂ? ਕਹਿੰਦੇ ਇਸ ਤਰ੍ਹਾਂ ਕਰਨੇ ਆ, ਮੁੱਲ ਦਾ ਰਿਸ਼ਤਾ ਕਰ ਲੈਂਦੇ ਆ, ਕੋਈ ਰਿਸ਼ਤਾ ਵੇਖ ਕੇ ਸਾਰਾ ਖਰਚਾ ਵੀ ਤੁਸੀਂ ਆਪਣੇ ਕੋਲੋਂ ਕਰ ਲਿਓ ਤੇ 2000 ਰੁਪਈਆ ਵੀ ਲੱਗਣਾ। ਸਾਰਿਆਂ ਪਿਆਰੇ ਰਿਸ਼ਤੇਦਾਰਾਂ ਨੇ ਸਲਾਹ ਕੀਤੀ, ਭਾਲ ਕੀਤੀ, ਚਲੋ ਕੋਈ ਇੱਕ ਕੁੜੀ, ਇੱਕ ਬੱਚੀ ਮਿਲੀ, ਉਹਦੇ ਵਾਸਤੇ ਉਹਨਾਂ ਸਾਰਾ ਪ੍ਰਬੰਧ ਕੀਤਾ। ਘਰ ਆਏ ਪਿਆਰੇ ਇੰਦਰ ਦੇ ਰਿਸ਼ਤੇਦਾਰ, ਰਿਸ਼ਤੇਦਾਰ ਆ ਕੇ ਬੈਠ ਗਏ ਇੰਦਰ ਦੇ ਪੁੱਤਰ ਨੂੰ ਵੇਖਣ ਵਾਸਤੇ, ਬੰਤ ਨੂੰ ਪਿਆਰੇ, ਬੰਤ ਸੀ ਨਾਮ ਉਹਦਾ। ਆ ਕੇ ਵੇਖਣ ਵਾਸਤੇ ਬੈਠੇ ਨੇ ਤੇ ਕਹਿੰਦੇ 2000 ਰੁਪਈਆ ਲੱਗਣਾ, ਮੁੱਲ ਦਾ ਰਿਸ਼ਤਾ ਹੈ, ਕਰਾ ਦਿੰਨੇ ਆ, ਰਿਸ਼ਤੇਦਾਰ ਕਹਿਣ ਲੱਗੇ। ਪਰ ਜਿਹੜਾ ਇੰਦਰ ਸੀ ਨਾ ਪਿਆਰੇ, ਭਰੋਸਾ ਸੀ ਰਾਜਾ ਸਾਹਿਬ ਮਹਾਰਾਜ ਤੇ, ਬੜਾ ਵਿਸ਼ਵਾਸ ਰੱਖਦਾ ਸੀ। ਜਦੋਂ ਵਿਸ਼ਵਾਸ ਹੋ ਜਾਵੇ ਨਾ, ਭਰੋਸਾ ਹੋ ਜਾਵੇ ਪਿਆਰਿਓ, ਫਿਰ ਅਕਾਲ ਪੁਰਖ ਪਰਮਾਤਮਾ ਆਪ ਸਹਾਈ ਹੋ ਜਾਂਦਾ ਪਿਆਰਿਓ। ਆਪਾਂ ਪੜ੍ਹਦੇ ਹਾਂ ਨਾ ਗੁਰਬਾਣੀ ਅੰਦਰ, ਥੰਮ, ਉਹ ਜਿਹੜਾ ਥੰਮ ਹੈ ਨਾ ਪਿਆਰਿਓ, ਥੰਮ ਪਾੜ ਕੇ ਵੀ ਆਪਣੇ ਸੇਵਕ ਦੀ ਪਿਆਰਿਓ ਲਾਜ ਰੱਖ ਲਈ। ਕੀੜੀ ਨੂੰ ਤਪਦੇ ਹੋਏ ਥੰਮ ਦੇ ਉੱਪਰ ਤੁਰ ਕੇ ਵਿਖਾ ਦਿੱਤਾ। ਕੀੜੀ ਨੂੰ ਵਿਖਾਇਆ ਕਿ ਭਾਈ ਇਹ ਜਿਹੜਾ ਥੰਮ ਹੈ, ਇਹ ਸਿਰਫ ਇਹਨਾਂ ਜ਼ਾਲਮਾਂ ਵਾਸਤੇ ਤਪਿਆ ਹੋਇਆ ਹੈ, ਪਰ ਭਗਤਾ ਤੇਰੇ ਵਾਸਤੇ ਨਹੀਂ। ਆਪਾਂ ਸੁਣਿਆ ਨਾ ਪਿਆਰਿਓ, ਜਦੋਂ ਕਿਸੇ ਨੇ ਆਪਣੇ ਗੁਰੂ ਤੇ, ਆਪਣੇ ਅੱਲਾ ਤੇ, ਜਿਹਨੂੰ ਆਪਾਂ ਮੰਨਦੇ, ਜਦੋਂ ਭਰੋਸਾ ਬਣ ਗਿਆ ਨਾ ਪਿਆਰਿਓ, ਫਿਰ ਤੁਹਾਡੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ। ਫਿਰ ਤੁਹਾਡੀ ਚਿੰਤਾ ਗੁਰੂ ਲੈ ਲੈਂਦਾ, ਰਾਜਾ ਸਾਹਿਬ ਤੁਹਾਡੀ ਚਿੰਤਾ ਲੈ ਲੈਂਦੇ ਨੇ। ਫਿਰ ਤੁਹਾਨੂੰ ਚਿੰਤਾ ਕਰਨ ਦੀ ਕੋਸ਼ਿਸ਼ ਕਰਨ ਦੀ ਲੋੜ ਨਹੀਂ ਪਿਆਰਿਓ। ਰਾਜਾ ਸਾਹਿਬ ਤੇ ਬੜਾ ਭਰੋਸਾ ਸੀ, ਬੜਾ ਪ੍ਰੇਮੀ ਸੀ। ਕਹਿੰਦਾ ਤੁਸੀਂ ਭਾਈ ਬੈਠੋ, ਰਿਸ਼ਤੇਦਾਰ ਸਾਰੇ ਘਰ ਬੈਠੇ ਨੇ, ਕਹਿੰਦੇ ਤੁਸੀਂ ਬੈਠੋ, ਮੈਂ ਰਾਜਾ ਸਾਹਿਬ ਦੇ ਦਰਸ਼ਨ ਕਰ ਆਵਾਂ। ਕਿਉਂਕਿ ਜਿਹੜਾ ਕੰਮ ਕਰਦਾ ਸੀ ਨਾ ਪਿਆਰਿਓ, ਰਾਜਾ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਕੇ, ਰਾਜਾ ਸਾਹਿਬ ਜੀ ਦੇ ਨਾਲ ਸਲਾਹ ਕਰਕੇ ਫਿਰ ਕੋਈ ਕੰਮ ਕਰਦਾ ਸੀ। ਅੱਜ ਵੀ ਬੜੇ ਪਰਿਵਾਰ ਨੇ ਪਿਆਰਿਓ, ਜੇ ਕਿਤੇ ਕੋਈ ਵੀ ਕਾਰਜ ਕਰਨਾ ਨਾ, ਭਾਵੇਂ ਛੋਟੇ ਤੋਂ ਛੋਟਾ, ਪਹਿਲਾਂ ਰਾਜਾ ਸਾਹਿਬ ਨੂੰ ਯਾਦ ਕਰਦੇ ਨੇ ਪਿਆਰਿਓ। ਤੇ ਕਈ ਐਸੇ ਨੇ ਪਿਆਰਿਓ, ਦਾਤਾਂ ਮੰਗਣ ਵਾਸਤੇ ਤੇ ਦਿਨ ਰਾਤ ਇੱਕ ਕਰ ਦੇਣਗੇ, ਜਦੋਂ ਦਾਤਾਂ ਮਿਲਦੀਆਂ ਨਾ ਫਿਰ ਦਾਤੇ ਨੂੰ ਭੁੱਲ ਜਾਂਦੇ ਨੇ। ਕਈ ਐਸੇ ਵੀ ਹੈ ਨੇ। ਇੰਦਰ ਆਇਆ ਭੱਜਿਆ ਰਾਜਾ ਸਾਹਿਬ ਦੇ ਚਰਨਾਂ 'ਚ। ਰਾਜਾ ਸਾਹਿਬ ਦੇ ਚਰਨਾਂ 'ਚ ਆ ਕੇ ਇੰਦਰ ਨੇ ਹਾਲੇ ਕੁਝ ਕਹਿਣਾ ਸੀ, ਬੋਲਣਾ ਸੀ, ਪਰ ਅੰਦਰੋਂ ਜਿਹੜਾ ਉਹਦਾ ਹੌਸਲਾ ਨਾ, ਉਹ ਹੌਸਲਾ ਨਹੀਂ ਸੀ ਪੈ ਰਿਹਾ ਵੀ ਹੁਣ ਰਾਜਾ ਸਾਹਿਬ ਨੂੰ ਮੈਂ ਕਿਵੇਂ ਦੱਸਾਂ ਸਾਰੀ ਗੱਲਬਾਤ। ਤੇ ਜਦੋਂ ਇੰਦਰ ਰਾਜਾ ਸਾਹਿਬ ਦੇ ਚਰਨਾਂ 'ਚ ਪਹੁੰਚਿਆ, ਆ ਕੇ ਨਮਸਕਾਰ ਕੀਤੀ ਨਾ, ਤੇ ਪਾਤਸ਼ਾਹ ਜਾਣੀ ਜਾਣ, ਦਿਲਾਂ ਦੀਆਂ ਜਾਣਨ ਵਾਲੇ, ਇੰਦਰ ਨੂੰ ਕਹਿੰਦੇ ਭਾਈ ਇੰਦਰਾ, ਕਹਿੰਦੇ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਕਰੀਦਾ, ਮੁੱਲ ਦਾ ਰਿਸ਼ਤਾ ਨਹੀਂ ਕਰੀਦਾ, ਇਸ ਤਰ੍ਹਾਂ ਦੇ ਰਿਸ਼ਤੇਦਾਰਾਂ ਨੂੰ ਘਰੋਂ ਤੋਰ ਦਈਦਾ। ਪਾਤਸ਼ਾਹ ਨੇ ਪਹਿਲਾਂ ਹੀ ਕਹਿ ਦਿੱਤਾ। ਹਾਲੇ ਇੰਦਰ ਦੇ ਮਨ ਵਿੱਚ ਇਹ ਗੱਲ, ਪਾਤਸ਼ਾਹ ਕਹਿੰਦੇ ਭਾਈ ਰਿਸ਼ਤੇਦਾਰਾਂ ਨੂੰ ਘਰੋਂ ਤੋਰ ਦਈਦਾ, ਐਸੇ ਰਿਸ਼ਤੇਦਾਰਾਂ ਦੇ ਰਿਸ਼ਤਾ ਨਹੀਂ ਕਰੀਦਾ, ਉਹ ਤੂੰ 2000 ਦੀ ਗੱਲ ਕਰਨਾ। ਪਾਤਸ਼ਾਹ ਆਪ ਫਰਮਾਨ ਕਰਨ ਲੱਗੇ, ਦਿਲਾਂ ਦੀਆਂ ਜਾਣਨ ਵਾਲੇ ਜਿਨ੍ਹਾਂ ਦੇ ਚਰਨਾਂ 'ਚ ਬੈਠੇ ਆ ਆਪਾਂ, ਤੇ ਕਰਮ ਕਰਨ ਲੱਗੇ ਪਤਾ ਕੀ ਸੋਚਨੇ ਆ ਕਿ ਸਾਨੂੰ ਕਿਹੜਾ ਵੇਖ ਰਹੇ ਨੇ, ਬੜੇ ਮਾੜੇ ਕਰਮ ਕਰਨੇ ਆ ਪਿਆਰਿਓ, ਬੜੇ ਮਾੜੇ ਕਰਮ ਕਈ ਵਾਰ ਕਰ ਦਿੰਦੇ ਆ ਕਿ ਕਿਹੜਾ ਸਾਨੂੰ ਵੇਖ ਰਹੇ ਨੇ, ਪਰ ਇਹ ਤੇ ਦਿਲਾਂ ਦੀਆਂ ਜਾਣਦੇ ਨੇ। ਪਾਤਸ਼ਾਹ ਕਹਿੰਦੇ ਭਾਈ 2000 ਵੱਟੇ ਰਿਸ਼ਤਾ ਕਰਨ ਨੂੰ ਫਿਰਨਾ, ਕਹਿੰਦੇ ਅਸੀਂ ਤੇ 1 ਰੁਪਏ ਵਿੱਚ ਦੋ ਰਿਸ਼ਤੇ ਕਰ ਦਈਏ। ਆਖੋ ਸਤਨਾਮ। ਦਿਲਾਂ ਦੀਆਂ ਜਾਣਗੇ ਪਹਿਲਾਂ ਹੀ। ਕਹਿੰਦੇ ਤੂੰ 2000 ਦੇ ਵਿੱਚ ਰਿਸ਼ਤਾ ਕਰਨ ਨੂੰ ਫਿਰਨਾ, ਅਸੀਂ 1 ਰੁਪਏ ਵਿੱਚ ਦੋ ਰਿਸ਼ਤੇ ਕਰ ਦਈਏ, ਜਾਂ ਚੱਲ ਨੱਠ ਜਾ। ਭੱਜਦਾ ਜਾਂਦਾ ਪਿਆਰੇ ਇੰਦਰ, ਨੱਚਦਾ ਜਾ ਰਿਹਾ ਘਰ ਨੂੰ। ਹੁਣ ਪਤਾ ਲੱਗ ਗਿਆ ਕਿ ਰਾਜਾ ਸਾਹਿਬ ਦਾ ਬਚਨ ਹੋ ਗਿਆ। ਹੁਣ ਰਾਜਾ ਸਾਹਿਬ ਦਾ ਬਚਨ ਐਵੇਂ ਥੋੜ੍ਹੀ ਸੀ ਪਿਆਰਿਓ, ਭਰੋਸਾ ਸੀ, ਵਿਸ਼ਵਾਸ ਸੀ। ਭੱਜਦਾ ਜਾਂਦਾ, ਨੱਠਦਾ ਜਾਂਦਾ ਤੇ ਨਾਲ ਨੱਚਦਾ ਜਾ ਰਿਹਾ ਘਰ ਨੂੰ। ਜਾਂਦਿਆਂ ਰਿਸ਼ਤੇਦਾਰਾਂ ਨੂੰ ਕਹਿੰਦਾ ਭਾਈ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਅਸੀਂ ਮੁੱਲ ਦਾ ਰਿਸ਼ਤਾ ਨਹੀਂ ਕਰਨਾ। ਹੁਣ ਤੇ ਮੇਰੇ ਰਾਜੇ ਨੇ ਕਹਿ ਦਿੱਤਾ, ਹੁਣ ਭਾਵੇਂ ਮੇਰੇ ਪੁੱਤਰ ਇਹ ਦੁਨੀਆ ਤੋਂ, ਸੰਸਾਰ ਤੋਂ ਐਵੇਂ ਚਲੇ ਜਾਣ, ਇਹਨਾਂ ਦਾ ਕਿਤੇ ਰਿਸ਼ਤਾ ਨਾ ਹੋਵੇ, ਪਰ ਹੁਣ ਮੈਂ ਮੁੱਲ ਦਾ ਰਿਸ਼ਤਾ ਨਹੀਂ ਕਰਨਾ। ਜਦੋਂ ਪਿਆਰੇ ਰਾਜਾ ਸਾਹਿਬ ਦੇ ਬਚਨ ਹੋਏ ਹੋਣ ਤੇ ਫਿਰ ਉਹ ਬਚਨ ਕਿਵੇਂ ਨਾ ਪੂਰੇ ਹੋਣ। ਉਹ ਰਿਸ਼ਤੇਦਾਰ ਚਲੇ ਗਏ ਤੇ ਜਦੋਂ ਥੋੜ੍ਹਾ ਸਮਾਂ ਪਿਆ, ਕੋਈ ਐਸਾ ਪਰਿਵਾਰ ਆਇਆ, ਆਪ ਆ ਕੇ ਇੰਦਰ ਨੂੰ ਪੁੱਛਿਆ, ਕਹਿੰਦੇ ਭਾਈ ਸਾਨੂੰ ਦੱਸ ਪਈ ਹੈ ਕਿ ਤੇਰਾ ਪੁੱਤਰ ਵਿਆਹਣ ਵਾਲਾ ਹੈ।
ਇੰਦਰ ਕਹਿੰਦਾ, ਪੁੱਤਰ ਤੇ ਮੇਰੇ ਚਾਰ ਨੇ, 2.5 ਖੇਤ ਜ਼ਮੀਨ ਦੇ ਨੇ, ਇਹ ਮਾੜਾ ਮੋਟਾ ਘਰ ਬਣਿਆ, ਗਰੀਬੀ ਹਾਲਤ ਵਿੱਚ ਹੈ, ਭਾਈ ਜੇ ਤੇਰੀ ਮਰਜ਼ੀ ਕਰ ਲੈ, ਨਹੀਂ ਕਰਨਾ ਤੇ ਤੇਰੀ ਮਰਜ਼ੀ ਹੈ। ਉਹ ਕਹਿੰਦੇ, ਸਾਨੂੰ ਤੇਰੇ ਘਰ ਸਭ ਕੁਝ ਵਿਖਦਾ ਹੈ, ਤੇਰੇ ਘਰ ਸਭ ਕੁਝ ਵਿਖਦਾ ਸਾਨੂੰ, ਅਸੀਂ ਇੱਥੇ ਹੀ ਰਿਸ਼ਤਾ ਕਰਨਾ ਪਿਆਰਿਓ। ਉਹ ਬੰਤ ਜਿਹਦਾ ਮੁੱਲ ਦਾ ਰਿਸ਼ਤਾ ਕਰਨ ਨੂੰ ਸਾਰਾ ਪਰਿਵਾਰ ਤਿਆਰ ਸੀ, ਉਹ ਸਿਰਫ 1 ਰੁਪਏ ਵਿੱਚ ਪਿਆਰਿਓ ਉਹ ਰਿਸ਼ਤਾ ਹੋ ਗਿਆ, ਵਿਆਹ ਹੋਇਆ। ਹੁਣ ਫਿਰ ਰਾਜਾ ਸਾਹਿਬ ਦਾ ਬਚਨ ਹੋਇਆ ਸੀ 1 ਰੁਪਏ 'ਚ ਦੋ ਰਿਸ਼ਤੇ ਕਰਨ ਦਾ। ਪਾਤਸ਼ਾਹ ਦਾ ਫਰਮਾਨ ਸੀ ਨਾ ਵੀ ਅਸੀਂ ਤੇ 1 ਰੁਪਏ 'ਚ ਦੋ ਕਰ ਦਈਏ ਵਿਆਹ ਭਾਈ। ਬੰਤ ਦਾ ਵਿਆਹ ਹੋਇਆ, ਵਿਆਹ ਹੋ ਕੇ ਸਾਰੇ ਘਰ ਵਿੱਚ ਖੁਸ਼ੀਆਂ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਤੇ ਇੱਧਰ ਮੇਰੇ ਪਾਤਸ਼ਾਹ ਦੇ ਬਚਨ ਵੀ ਪੂਰੇ ਹੋਣੇ ਨੇ ਪਿਆਰਿਓ। ਤੇ ਕੁਝ ਸਮਾਂ ਪਿਆ ਤੇ ਜਿਹੜਾ ਬੰਤ ਸੀ ਉਹਦੇ ਘਰ ਵਾਲੀ ਪਿਆਰਿਓ ਚੜ੍ਹਾਈ ਕਰ ਗਈ। ਹੁਣ ਘਰ ਵਿੱਚ ਫਿਰ ਸੋਗ ਹੈ, ਘਰ ਵਿੱਚ ਸਾਰੇ ਰੋਣ ਲੱਗ ਪਏ, ਕੁਰਲਾ ਰਹੇ ਨੇ ਕਿ ਇਹ ਕੀ ਹੋਇਆ, ਹਲੇ ਤੇ ਵਿਆਹ ਦਾ ਸ਼ੌਂਕ ਨਹੀਂ ਸੀ ਉਤਰਿਆ, ਹਲੇ ਤੇ ਨਵਾਂ ਨਵਾਂ ਵਿਆਹ ਹੋਇਆ ਹੈ ਤੇ ਘਰ ਵਿੱਚ ਬੰਤ ਦੇ ਘਰ ਵਾਲੀ ਇਹ ਚੜ੍ਹਾਈ ਕਰ ਗਈ ਇੰਦਰ ਦੀ ਨੂੰਹ। ਤੇ ਜਦੋਂ ਇਹ ਸਾਰੇ ਘਰ ਵਿੱਚ ਪਿਆਰਿਓ ਸਾਰੇ ਰੋ ਰਹੇ ਨੇ, ਇੱਕ ਮਰਾਸਣ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ ਭੱਜੀ ਗਈ। ਪਾਤਸ਼ਾਹ ਤੁਹਾਡੇ ਬਚਨਾਂ ਨਾਲ ਰਿਸ਼ਤਾ ਹੋਇਆ, ਵਿਆਹ ਹੋਇਆ, ਤੁਹਾਡਾ ਬੜਾ ਸੇਵਕ ਹੈ, ਬੜਾ ਪ੍ਰੇਮੀ ਹੈ ਇੰਦਰ, ਪਰ ਉਹਦੇ ਘਰ ਵਿੱਚ ਤੇ ਅੱਜ ਇਹ ਭਾਣਾ ਵਰਤ ਗਿਆ। ਪਾਤਸ਼ਾਹ ਕਹਿੰਦੇ ਘਬਰਾਉਣ ਦੀ ਲੋੜ ਨਹੀਂ, ਉਹਨਾਂ ਨੂੰ ਕਹੋ ਚੁੱਪ ਕਰ ਜਾਓ, ਢੋਲ ਵਜਾਓ, ਖੁਸ਼ੀਆਂ ਮਨਾਓ, ਇਹ ਹੁਣ ਤੁਹਾਨੂੰ ਇੱਥੇ ਗਮ ਕਰਨ ਦੀ ਲੋੜ ਨਹੀਂ। ਆ ਕੇ ਸਾਰਾ ਰਾਜਾ ਸਾਹਿਬ ਜੀ ਦਾ ਹੁਕਮ ਸੁਣਾਇਆ ਇੰਦਰ ਨੂੰ। ਘਰ ਵਿੱਚ ਪਿਆਰੇ ਫਿਰ ਖੁਸ਼ੀਆਂ ਮਨਾਈਆਂ ਗਈਆਂ। ਉਧਰ ਮੌਤ ਹੋਈ ਹੈ ਤੇ ਰਾਜਾ ਸਾਹਿਬ ਤੇ ਇੰਨਾ ਭਰੋਸਾ ਸੀ, ਘਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਤੇ ਕੁਝ ਸਮਾਂ ਪਿਆ, ਫਿਰ ਦੁਬਾਰਾ ਬੰਤ ਦਾ ਪਿਆਰੋ ਉਹੀ 1 ਰੁਪਏ ਵਿੱਚ ਦੁਬਾਰਾ ਫਿਰ ਵਿਆਹ ਹੋ ਗਿਆ। ਤੇ ਐਸੀ ਕਿਰਪਾ ਹੋਈ ਰਾਜਾ ਸਾਹਿਬ ਮਹਾਰਾਜ ਦੀ। ਬਾਬਾ ਗੁਰਬਖਸ਼ ਸਿੰਘ ਜੀ ਜਿਨ੍ਹਾਂ ਨੇ ਨੂਰੀ ਕਿਰਨਾਂ ਦੀ ਰਚਨਾ ਕੀਤੀ ਨਾ ਪਿਆਰਿਓ, ਉਹ ਕਹਿੰਦੇ ਅੱਖੀਂ ਵੇਖਣ ਦਾ ਇਹ ਸਾਰਾ ਹਾਲ ਹੈ, ਇਹ ਨਹੀਂ ਵੀ ਇਸ ਤਰ੍ਹਾਂ ਹੀ। ਕਹਿੰਦੇ ਅੱਖੀਂ ਵੇਖਣ ਦਾ ਹਾਲ ਹੈ, ਜਿਹੜਾ ਇੰਦਰ ਜਿਹਨੂੰ ਕੋਈ ਰਿਸ਼ਤਾ ਨਹੀਂ ਸੀ ਦਿੰਦਾ, ਜਿਹਦੇ ਪੁੱਤਰਾਂ ਨੂੰ ਕੋਈ ਰਿਸ਼ਤਾ ਨਹੀਂ ਸੀ ਦਿੰਦਾ, ਕਹਿੰਦੇ ਆਪਣੀਆਂ ਅੱਖਾਂ ਨਾਲ ਵੇਖਿਆ ਦੋਹਤਰੀਆਂ ਦੋਹਤਰਿਆਂ ਪੋਤਰੀਆਂ ਪੋਤਰਿਆਂ ਵਾਲਾ ਬੜਾ ਵੱਡਾ ਉਹਦਾ ਪਰਿਵਾਰ ਹੋਇਆ ਪਿਆਰਿਓ, ਇਹ ਰਾਜਾ ਸਾਹਿਬ ਦੇ ਬਚਨਾਂ ਨਾਲ। ਤੇ ਇੰਦਰ ਨੇ ਪਿਆਰੇ ਰਾਜਾ ਸਾਹਿਬ ਦਾ ਦਰ ਨਹੀਂ ਛੱਡਿਆ, ਭਰੋਸਾ ਬਣਾ ਕੇ ਰੱਖਿਆ, ਰਾਜਾ ਸਾਹਿਬ ਦੇ ਚਰਨਾਂ 'ਚ ਨਮਸਕਾਰ ਕਰਦਾ ਰਿਹਾ, ਵਿਸ਼ਵਾਸ ਬਣ ਗਿਆ। ਤੇ ਰਾਜਾ ਸਾਹਿਬ ਪਤਾ ਕੀ ਬਚਨ ਕੀਤਾ? ਕਹਿੰਦੇ ਇੰਦਰ, ਕਹਿੰਦੇ ਇਸ ਤਰ੍ਹਾਂ ਭੱਜ ਨੱਠ ਨਾ ਕਰ, ਕਹਿੰਦੇ ਚਿੱਟੇ ਕੱਪੜੇ ਪਾ ਕੇ, ਚਿੱਟਾ ਚਾਦਰਾ ਲਾ ਕੇ ਕਦੇ ਦਰਵਾਜ਼ੇ ਮੂਹਰੇ ਵੀ ਬਹਿ ਜਾਇਆ ਕਰ। ਤੇ ਰਾਜਾ ਸਾਹਿਬ ਮਹਾਰਾਜ ਨੇ ਐਸੀ ਕਿਰਪਾ ਕੀਤੀ, ਐਸੀ ਬਖਸ਼ਿਸ਼ ਹੋਈ ਪਿਆਰਿਓ ਇੰਦਰ ਤੇ, ਸੱਚਮੁੱਚ ਪਿਆਰੇ ਉਸੇ ਤਰ੍ਹਾਂ ਇੰਦਰ ਦਰਵਾਜ਼ੇ ਮੂਹਰੇ ਬੈਠ ਕੇ ਆਪਣਾ ਜੀਵਨ ਬਤੀਤ ਕੀਤਾ। ਬੜੀ ਕਿਰਪਾ ਹੋਈ, ਚਿੱਟੇ ਕੱਪੜੇ ਪਾ ਕੇ ਰੱਖਣੇ, ਕਿਸੇ ਚੀਜ਼ ਦੀ ਕੋਈ ਕਮੀ ਨਾ ਰਹੀ ਰਾਜਾ ਸਾਹਿਬ ਦੇ ਬਚਨਾਂ ਨਾਲ ਪਿਆਰਿਓ।
ਭਰੋਸਾ ਤੇ ਬਣਾ ਕੇ ਵੇਖੀਏ, ਵਿਸ਼ਵਾਸ ਤੇ ਕਰਕੇ ਵੇਖੀਏ ਪਿਆਰਿਓ। ਅਰਦਾਸ ਕਰਦੇ ਹਾਂ ਪਿਆਰਿਓ, ਅਰਦਾਸ ਬੜੀ ਆਪਾਂ ਕਰਦੇ ਹਾਂ, ਪਰ ਜੇ ਕਿਤੇ ਅਰਦਾਸ ਨੂੰ ਥੋੜ੍ਹਾ ਟਾਈਮ ਲੱਗ ਜਾਵੇ ਤੇ ਆਪਾਂ ਡੋਲ ਜਾਂਦੇ, ਕਿਉਂਕਿ ਕਲਯੁਗੀ ਜੀਵ ਆ। ਇਹ ਅਰਦਾਸ ਕਰਿਆ ਕਰੋ, ਰਾਜਾ ਸਾਹਿਬ ਮਹਾਰਾਜ ਦੇ ਪਾਤਸ਼ਾਹ ਤੁਹਾਡੇ ਬੱਚੇ ਆ, ਤੁਹਾਡੇ ਚਰਨਾਂ ਨਾਲ ਜੁੜੇ ਆ, ਤੁਸੀਂ ਸੁਮੱਤ ਬਖਸ਼ਿਸ਼ ਕਰਕੇ ਆਪਣੀ ਸੰਗਤ ਕਰਾਉਣੀ ਹੈ। ਜੇ ਅਰਦਾਸ ਪੂਰੀ ਨਹੀਂ ਹੋ ਰਹੀ ਤੇ ਇਹ ਗੱਲ ਯਾਦ ਰੱਖਿਓ ਮਨ ਵਿੱਚ, ਪਤਾ ਨਹੀਂ ਰਾਜਾ ਸਾਹਿਬ ਮਹਾਰਾਜ ਨੇ ਕਿੱਡੇ ਕੁ ਭੰਡਾਰੇ ਤੁਹਾਡੇ ਵਾਸਤੇ ਰੱਖੇ ਨੇ ਪਿਆਰਿਓ। ਪਤਾ ਨਹੀਂ ਕਿਹੜਾ ਤੁਹਾਡਾ ਭਲਾ ਕਰਨਾ ਹੈ ਰਾਜਾ ਸਾਹਿਬ ਮਹਾਰਾਜ ਨੇ, ਜੋ ਤੁਹਾਡੀ ਅਰਦਾਸ ਲੇਟ ਹੋ ਰਹੀ ਹੈ। ਇੱਕ ਮਹਾਂਪੁਰਸ਼ ਕਹਿੰਦੇ ਜੇ ਅਰਦਾਸ ਲੇਟ ਹੋ ਰਹੀ ਨਾ, ਇਹਦਾ ਮਤਲਬ ਹੈ ਕਿ ਮਹਾਂਪੁਰਸ਼ ਰੱਬ ਪਰਮਾਤਮਾ ਆਪਾਂ ਨੂੰ ਪਿਆਰ ਜ਼ਿਆਦਾ ਕਰਨ ਲੱਗ ਪੈਂਦਾ ਹੈ। ਪਤਾ ਕਿਉਂ? ਕਿਉਂਕਿ ਉਹਨੂੰ ਪਤਾ ਹੈ ਕਿ ਜੇ ਮੈਂ ਇਹਨੂੰ ਇਹ ਦਾਤ ਦੇ ਦਿੱਤੀ, ਇਹ ਮੇਰੇ ਤੋਂ ਦੂਰ ਨਾ ਹੋ ਜਾਵੇ। ਪਿਆਰ ਹੀ ਇੰਨਾ ਪੈ ਜਾਂਦਾ ਰੱਬ ਨਾਲ ਵੀ ਜੇ ਦਾਤ ਮਿਲ ਗਈ ਇਹਨੂੰ, ਫਿਰ ਤੇ ਇਹਨੇ ਦਾਤਾਰੇ ਨੂੰ ਭੁੱਲ ਜਾਣਾ ਨਾ। ਰਾਜਾ ਸਾਹਿਬ ਦੇ ਚਰਨਾਂ 'ਚ ਭਰੋਸਾ ਬਣਾ ਕੇ, ਵਿਸ਼ਵਾਸ ਬਣਾ ਕੇ ਪਿਆਰੇ ਜੁੜੇ ਰਹੋ। ਇਹ ਇੰਨੇ ਦਿਆਲੂ ਤੇ ਕਿਰਪਾਲੂ ਨੇ, ਸੱਚ ਜਾਣਿਓ ਜੋ ਆਪਾਂ ਸੋਚਿਆ ਨਾ ਉਸ ਤੋਂ ਵੱਧ ਆਪਣੇ ਵਾਸਤੇ ਇੱਥੇ ਇਹਨਾਂ ਸਾਂਭ ਕੇ ਰੱਖਿਆ। ਬਸ ਭਰੋਸੇ ਨਾਲ, ਵਿਸ਼ਵਾਸ ਨਾਲ ਹਾਜ਼ਰੀਆਂ ਭਰਦੇ ਰਹੋ। ਘਰ ਹੋ, ਰਿਸ਼ਤੇਦਾਰੀ 'ਚ ਹੋ, ਖੇਤਾਂ 'ਚ ਕੰਮ ਕਰਦੇ ਹੋ, ਕੋਈ ਵੀ ਆਪਣਾ ਕਾਰੋਬਾਰ ਹੈ, ਬਸ ਰਾਜਾ ਸਾਹਿਬ ਨੂੰ ਮਨ ਵਿੱਚ ਯਾਦ ਰੱਖੋ, ਰਾਜਾ ਸਾਹਿਬ ਨੇ ਦਿਨ ਬਦਲ ਦੇਣੇ ਨੇ। ਕਿਉਂਕਿ ਇਹ ਸੰਸਾਰ, ਇਹ ਜਗਤ ਜਿਹੜਾ ਨਾ ਪਿਆਰਿਓ, ਇਹ ਸਿਰਫ ਸੁੱਖਾਂ ਨਾਲ ਬੱਧਾ ਹੈ, ਪਰ ਜਿਹੜੇ ਰਾਜਾ ਸਾਹਿਬ ਮਹਾਰਾਜ ਨੇ ਇਹ ਪਿਆਰ ਦੇ ਨਾਲ, ਪ੍ਰੇਮ ਨਾਲ, ਇਹਨਾਂ ਮਾਇਆ ਨਹੀਂ ਵੇਖਣੀ ਵੀ ਕਿੰਨੀ ਗੋਲਕ ਵਿੱਚ ਪਾਈ ਹੈ, ਤੂੰ ਕਿੰਨਾ ਕੁ ਅਮੀਰ ਹੈ, ਕਿੰਨਾ ਕੁ ਤੇਰੇ ਕੋਲ ਧਨ ਹੈ। ਨਹੀਂ ਪਿਆਰਿਓ, ਇਹ ਤੇ ਤੇਰੇ ਅੰਦਰੋਂ ਵੇਖਣਾ ਵੀ ਤੂੰ ਅੰਦਰੋਂ ਕਿੰਨਾ ਕੁ ਅਮੀਰ ਹੈ, ਤੇਰੇ ਅੰਦਰ ਜਿਹੜੀ ਅਵਸਥਾ ਗਰੀਬੀ ਵਾਲੀ ਹੈ ਕਿ ਹੰਕਾਰ ਵਾਲੀ ਹੈ। ਇਸ ਕਰਕੇ ਭਰੋਸਾ ਬਣਾ ਕੇ ਜੁੜੇ ਰਹੋ ਪਿਆਰਿਓ। ਰਾਜਾ ਸਾਹਿਬ ਕਿਰਪਾ ਕਰਨਗੇ, ਜ਼ਰੂਰ ਆਪਣੇ ਦਿਨ ਵੀ ਬਦਲਣਗੇ। ਰਾਜਾ ਸਾਹਿਬ ਸਭ ਤੇ ਜ਼ਰੂਰ ਕਿਰਪਾ ਕਰਨਗੇ ਪਿਆਰਿਓ। ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਜਿਹੜੀਆਂ ਜੁੜੀਆਂ ਨੇ ਨਾ, ਉਹ ਰਾਜਾ ਸਾਹਿਬ ਨੂੰ ਜਾਣਦੀਆਂ ਨੇ ਪਿਆਰਿਓ, ਰਾਜਾ ਸਾਹਿਬ ਦੀ ਕਿਰਪਾ ਨੂੰ ਜਾਣਦੀਆਂ ਨੇ। ਆਓ 2-4 ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ, ਫਿਰ ਉਸ ਤੋਂ ਬਾਅਦ ਵਿੱਚ ਸਮਾਪਤੀ ਹੈ ਪਿਆਰਿਓ। ਸਤਿਨਾਮ ਵਾਹਿਗੁਰੂ, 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 ਸਤਿਨਾਮ। ਇੱਕ ਓਅੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓਅੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓਅੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓਅੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਜੁਗਾਦਿ ਸੱਚ, ਹੈ ਭੀ ਸੱਚ। ਰਾਜਾ ਸਾਹਿਬ ਜੀ ਤੂੰ ਹੀ ਤੂੰ, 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 ਰਾਜਾ ਸਾਹਿਬ ਜੀ। ਰਾਜਾ ਜੀ ਬਲੀ ਕਰੋ ਜੀ ਭਲੀ, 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 ਰਾਜਾ ਜੀ ਬਲੀ। ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਹੈ, ਪਾਤਸ਼ਾਹ, ਜਿਹੜੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆਪ ਜੀ ਦੇ ਚਰਨਾਂ ਨਾਲ ਜੁੜੀਆਂ ਹਨ ਮਹਾਰਾਜ, ਜੋ ਆਪ ਜੀ ਦੀ ਸੰਗਤ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ ਮਹਾਰਾਜ, ਸਭ ਦੇ ਪਰਿਵਾਰਾਂ ਤੇ, ਬੱਚਿਆਂ ਤੇ ਸਦਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਮਹਾਰਾਜ ਅੰਗ ਸੰਗ ਸਹਾਈ ਰਹਿਣਾ, ਮਨ ਦੇ ਫੁਰਨੇ ਗੁਰਮਤਿ ਮਰਿਆਦਾ ਅਨੁਸਾਰ ਸੰਪੂਰਨ ਕਰਨੇ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।